ਵਾਰਡ ਨੰਬਰ ਅੱਠ ਮਜਾਰਾ ਰੋਡ SAHNEWAL ਵਿਖੇ ਸੀਕ੍ਰੇਟ ਹਾਰਟ ਸਕੂਲ ਦੇ ਕੋਲ ਸੀਵਰੇਜ ਦਾ ਹੋਇਆ ਬੁਰਾ ਹਾਲ, ਲੋਕ ਬਹੁਤ ਪਰੇਸ਼ਾਨ ਹਨ। ਉੱਥੇ ਐਕਸੀਡੈਂਟ ਵੀ ਹੁੰਦੇ ਨੇ ਤੇ ਬਿਮਾਰੀਆਂ ਫੈਲਣ ਦਾ ਵੀ ਖਤਰਾ ਹੈ। ਤੇ ਉੱਥੋਂ ਦੇ ਰਹਿਣ ਵਾਲੇ ਲੋਕਾਂ ਨਾਲ ਗੱਲਬਾਤ ਕੀਤੀ, ਉਹਨਾਂ ਦੱਸਿਆ ਕਿ ਛੇ ਸੱਤ ਮਹੀਨੇ ਤੋਂ ਇਸ ਸੀਵਰੇਜ ਦਾ ਬੁਰਾ ਹਾਲ ਹੈ ਤੇ ਪਾਣੀ ਓਵਰਫਲੋ ਹੋ ਜਾਂਦਾ ਹੈ ਤੇ ਇੱਥੇ ਮੋਟਰਸਾਈਕਲ ਵਾਲਿਆਂ ਦਾ ਐਕਸੀਡੈਂਟ ਹੁੰਦਾ ਹੈ ਤੇ ਕਾਰਾਂ ਜਦੋਂ ਇੱਥੋਂ ਲੰਘਦੀਆਂ ਹਨ ਤਾਂ ਉਹ ਦੁਕਾਨਾਂ ਤੇ ਗੰਦੇ ਪਾਣੀ ਦੇ ਛੱਟੇ ਪਾਉਂਦੀਆਂ ਹਨ। ਬੱਚਿਆਂ ਨੂੰ ਸਕੂਲ ਆਉਣ ਜਾਣ ਵਿੱਚ ਬੜੀ ਮੁਸ਼ਕਿਲ ਆਉਂਦੀ ਹੈ, ਉਹਨਾਂ ਦੀ ਐਡਰੈਸਾਂ ਖਰਾਬ ਹੋ ਜਾਂਦੀਆਂ ਹਨ ਤੇ ਤੇ ਬੱਚਿਆਂ ਦੇ ਮਾਪਿਆਂ ਨੂੰ ਵੀ ਬੜੀਆਂ ਮੁਸ਼ਕਿਲਾਂ ਆਉਂਦੀਆਂ ਹਨ ਇੱਥੋਂ ਲੰਘਣ ਟੱਪਣ ਤੋਂ। ਜਦੋਂ ਪੱਤਰਕਾਰਾਂ ਨੇ ਅਮਨ ਪਨੇਸਰ ਵਾਰਡ ਨੰਬਰ ਅੱਠ ਦੇ ਕੌਂਸਲਰ ਸਾਹਿਬ ਨਾਲ ਫੋਨ ਤੇ ਗੱਲ ਕੀਤੀ ਤਾਂ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਉਸ ਦਾ ਕੰਮ ਚੱਲ ਰਿਹਾ ਹੈ, ਅਸੀਂ ਉਸ ਨੂੰ ਜਲਦ ਹੀ ਠੀਕ ਕਰਵਾ ਦਵਾਂਗੇ। ਉਹਨਾਂ ਕਿਹਾ ਨਗਰ ਕੌਂਸਲਰ ਦੀ ਈਓ ਸਾਹਿਬ ਨਾਲ ਵੀ ਗੱਲ ਕੀਤੀ ਹੈ, ਉਹਨਾਂ ਨੇ ਕੋਈ ਆਸ਼ਵਾਸਨ ਨਹੀਂ ਦਿੱਤਾ।
ਸਤਿ ਸ਼੍ਰੀ ਅਕਾਲ ਜੀ।
ਅਮਨ ਪਨੇਸਰ ਜੀ ਬੋਲ ਰਹੇ ਹੋ?
ਹਾਂਜੀ।
ਅਮਨ ਪਨੇਸਰ ਜੀ ਬੋਲ ਰਹੇ ਹੋ ਜੀ?
ਹਾਂਜੀ ਹਾਂਜੀ ਬਾਈ ਜੀ।
ਸਰ, ਇੱਥੇ ਨਾ ਕੀ ਕਹਿੰਦੇ ਨੇ, ਆਪਣਾ ਜਿਹੜਾ ਸੀਕਰੇਟ ਹਾਰਟ ਕੋਲ ਆ ਇੱਕ ਆਪਣਾ ਸੀਵਰੇਜ ਪੱਟਿਆ ਹੋਇਆ ਵਾ।
ਜੀ।
ਤੇ ਉਹਦਾ ਕੀ ਸਿਸਟਮ ਹੈ ਜੀ?
ਬਾਈ ਜੀ, ਉਹਦਾ ਲੱਗੇ ਹੋਇਆ ਜੀ ਕਰਾਉਣ, ਪਹਿਲਾਂ ਵੀ ਕਰਾਇਆ ਸੀਗਾ ਇੱਕ ਵਾਰ।
ਅੱਛਾ ਜੀ।
ਅਤੇ ਉਹਨੂੰ ਨਾ ਬਲੋਕੇਜ ਆ ਜਿਹੜੀ ਮੇਨ ਸੀਵਰ ਆ ਜੀ, ਅੱਗੇ ਜਿਹੜਾ ਲੰਘਦਾ, ਜਿਹੜਾ ਮਜਾਰੇ ਵੱਲ ਨੂੰ ਨਿਕਲਦਾ।
ਜੀ ਜੀ ਜੀ। ਸਰ
ਇਹਦੀ ਦੋ ਕੁ ਵਾਰ ਜੈਟਿੰਗ ਜੈਟਿੰਗ ਮਸ਼ੀਨ ਨਾਲ ਵੀ ਖੁਲ੍ਹਾਇਆ, ਪਰ ਇਹ ਖੁੱਲ੍ਹਿਆ ਨਹੀਂ ਹੈਗਾ।
ਸਰ ਪਤਾ ਕੀ ਗੱਲ ਕੀ ਹੈ, ਇੱਥੇ ਨਾ ਲੋਕ ਬੜੇ ਪਰੇਸ਼ਾਨ ਹੋ ਰਹੇ ਨੇ, ਇੱਥੇ ਲੋਕ ਗਿਰਦੇ ਨੇ, ਸੱਟਾਂ ਲੱਗਦੀਆਂ ਨੇ ਉਹਨਾਂ ਦੇ।
ਜੀ।
ਕਾਫੀ ਟਾਈਮ ਤੋਂ ਲੋਕ ਪਰੇਸ਼ਾਨ ਨੇ ਉਰੇ ਤੇ ਬੱਚੇ ਜਿਵੇਂ।
ਮੈਂ ਤੁਹਾਨੂੰ ਮੈਂ ਦੱਸਦਾ ਜੀ, ਆਪਾਂ ਨਾ ਜੀ ਇਹ ਪਹਿਲਾਂ ਬਹੁਤ ਜ਼ਿਆਦਾ ਦਿੱਕਤ ਸੀ ਇਹਦੇ ਇੱਥੇ, ਪੂਰਾ ਸਕੂਲ ਦੇ ਗੇਟ ਦੇ ਅੰਦਰ ਤੱਕ ਪਾਣੀ ਵੜ ਜਾਂਦਾ ਸੀਗਾ।
ਹਾਂਜੀ। ਹਾਂਜੀ। ਹਾਂਜੀ।
ਇਹਦਾ ਨਾ ਮੈਂ ਹੌਦੀ ਬਣਵਾਈ ਮੂਹਰੇ ਰੋਡ ਦੇ ਉੱਤੇ ਪਟਾ ਕੇ, ਹੌਦੀ ਨੀਵੀਂ ਸੀਗੀ ਸਾਢੇ ਚਾਰ ਫੁੱਟ।
ਠੀਕ ਹੈ ਸਰ।
ਉਹ ਨਾ ਮੋਹਾਲੀਓਂ ਮਸ਼ੀਨ ਮੰਗਾ ਕੇ, ਪਹਿਲਾਂ ਤਾਂ ਸਾਨੂੰ ਗਟਰ ਨਾ ਲੱਭੇ, ਗਟਰ ਗੁਟਰ ਲੱਭਿਆ, ਚਲੋ ਹੌਦੀ ਬਣਾਤੀ।
ਹੂੰ
ਆਪਣੇ ਨਾ ਲੋਕਾਂ ਦੀ ਭਾਜੀ ਇੰਨੀ ਕਾਹਲੀ ਆ, ਆਪਾਂ ਹੌਦੀ ਬਣਾਈ ਆ ਵੀ ਘੱਟੋ ਘੱਟ ਆਪਾਂ ਦੋ ਚਾਰ ਘੰਟੇ ਜੇ ਮੈਂ ਅਸੀਂ ਨਾ ਟ੍ਰੈਫਿਕ ਰੋਕ ਕੇ ਰੱਖੀ,
ਹੂੰ ਹੂੰ। ਅੱਛਾ ਜੀ।
ਮਤਲਬ ਰੋਕਣ ਹੀ ਨਾ ਜੀ ਸਕੂਲ, ਮਤਲਬ ਕੋਆਪਰੇਟ ਨਹੀਂ ਭਾਜੀ ਲੋਕ ਆਪਣੇ ਕਰਦੇ, ਜਿਹੜੀ ਮੇਨ ਗੱਲ ਆ ਹਨਾ।
ਹੂੰ ਹੂੰ। ਇਹ ਕਦੋਂ ਤੱਕ ਹੋਊਗਾ ਮਸਲਾ ਹੱਲ ਵੈਸੇ?
ਤੇ ਭਾਜੀ ਮਸਲਾ ਹੱਲ ਇਹ ਐਕਚੁਅਲੀ ਤੁਹਾਨੂੰ ਮੈਂ ਦੱਸਦਾ ਗੱਲ, ਜਦੋਂ ਜੈਟ ਆਪਣੇ ਕੋਲ ਨਾ ਜੈਟਿੰਗ ਮਸ਼ੀਨ ਹੈ ਨਹੀਂ ਗੀ SAHNEWAL, ਜਿਹੜੀ ਵੱਡੀ ਜੈਟਿੰਗ ਮਸ਼ੀਨ ਹੁੰਦੀ ਆ ਨਾ, ਇਹ ਉਹਦੇ ਨਾਲ ਹੀ ਹੱਲ ਹੋਣਾ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਅੱਛਾ ਜੀ।
ਹਾਂ, ਉਹ ਜੈਟਿੰਗ ਮਸ਼ੀਨ ਲੁਧਿਆਣੇ ਲੁਧਿਆਣੇ ਵਾਲਿਆਂ ਕੋਲ ਜਾਂ ਖੰਨੇ ਵਾਲਿਆਂ ਕੋਲ ਆ ਜੀ,
ਠੀਕ ਹੈ ਜੀ।
ਉਹਨਾਂ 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 ਤੋਂ ਮੰਗਵਾਉਣੀ ਆ ਜੀ, ਜਦੋਂ ਉਹ ਆਊਗੀ ਉਦੋਂ ਹੱਲ ਹੋਣਾ ਜੀ ਇਹ ਮਸਲਾ।
ਇਹ ਕਦੋਂ ਤੱਕ ਹੋ ਜਾਊਗਾ ਸਰ?
ਜਲਦੀ ਕਰਾ ਦਿੰਦੇ ਹਾਂ ਜੀ।
ਹਾਂਜੀ ਸਰ, ਉੱਥੇ ਨਾ ਪਤਾ ਕੀ ਗੱਲ ਕੀ ਹੈ, ਕੱਲ੍ਹ ਪਰਸੋਂ ਐਕਸੀਡੈਂਟ ਵੀ ਹੋਇਆ ਇੱਕ, ਤੁਹਾਨੂੰ ਸ਼ਾਇਦ ਤੁਹਾਡੀ ਨੌਲੇਜ 'ਚ ਹੋਊਗਾ।
ਅੱਛਾ ਜੀ।
ਹਾਂਜੀ।
ਹੁਣ ਭਾਜੀ ਚੱਕਰ ਇਹ ਆ ਵੀ ਜੇ ਅਸੀਂ ਈਓ ਸਾਹਿਬ ਕੋਲ ਗੱਲ ਕਰਦੇ ਹਾਂ ਨਗਰ ਕੌਂਸਲ, ਉਹ ਕਹਿ ਦਿੰਦੇ ਨੇ ਆਪਣੇ ਹੱਦ ਹੱਦਬੰਦੀ ਤੋਂ ਬਾਹਰ ਆ।
ਹਾਂਜੀ ਹਾਂਜੀ। ਹਾਂਜੀ। ਅੱਛਾ ਜੀ।
ਹਾਂ, ਪਰ
ਇਹ ਕਿਹਨਾਂ ਦੀ ਹੱਦਬੰਦੀ 'ਚ ਆਊਗਾ ਸਰ?
ਇਹ ਜਿਹੜਾ ਸਕੂਲ ਆ ਨਾ ਜੀ, ਸਕੂਲ ਤੋਂ ਪਹਿਲਾਂ ਪਹਿਲਾਂ ਏਰੀਆ ਹੈਗਾ ਵਾ ਨਗਰ ਕੌਂਸਲ ਦੇ ਅੰਦਰ,
ਠੀਕ ਹੈ ਜੀ।
ਜਿਹੜੀ ਉਹ ਤੋਂ ਬਾਅਦ ਇਹ ਮਜਾਰੇ ਪਿੰਡ ਦੀ ਜ਼ਮੀਨ ਨੂੰ ਲੱਗ ਜਾਂਦਾ ਜੀ।
ਅੱਛਾ ਜੀ।
ਹਾਂਜੀ, ਮਤਲਬ ਆਪਣੀ ਹਦੂਦ ਤੋਂ ਬਾਹਰ ਹੋ ਜਾਂਦਾ, ਪਰ ਫਿਰ ਵੀ ਸੀਵਰੇਜ ਤਾਂ ਆਪਣਾ ਹੀ ਹੈ ਜੀ, ਉਹਦੇ ਕਰਕੇ ਆਪਾਂ ਲੱਗੇ ਹੋਏ ਆ ਫਿਰ ਵੀ ਚਲਾਉਣ ਵੀ ਚਲੋ ਯਾਰ ਕੋਈ ਗੱਲ ਨਹੀਂ, ਬੱਚਿਆਂ ਨੂੰ ਉੱਥੇ ਰਾਹਗੀਰਾਂ ਨੂੰ ਔਖਾ ਹੁੰਦਾ, ਦਿੱਕਤ ਆਉਂਦੀ ਆ।
ਹੂੰ ਹੂੰ। ਹਾਂਜੀ ਹਾਂਜੀ। ਤੇ ਜਿਹਦੇ ਏਰੀਆ 'ਚ ਪੈਂਦਾ ਵਾ, ਆਪਾਂ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ, ਤੁਸੀਂ ਉਹਨਾਂ ਦਾ ਨੰਬਰ, ਕੋਈ ਕੰਟੈਕਟ ਨੰਬਰ ਦੇ ਦਿਓ ਸਾਨੂੰ।
ਹਾਂਜੀ ਹਾਂਜੀ ਹਾਂਜੀ। ਤੁਸੀਂ ਨਾ ਇੱਕ ਵਾਰ ਭਾਜੀ ਬਾਹਲੀ ਗੱਲ ਆ, ਈਓ ਸਾਹਿਬ ਨਾਲ ਗੱਲ ਕਰੋ ਨਗਰ ਕੌਂਸਲ।
ਠੀਕ ਹੈ।
ਹਾਂਜੀ, ਉਹਨਾਂ ਨੂੰ ਕਹੋ ਮੈਂ ਤਾਂ ਆਪਣੇ ਵੱਲੋਂ ਐਫਰਟਸ ਕਰ ਹੀ ਰਿਹਾ। ਮੇਰੀ ਤਾਂ ਪਰਸੋਂ ਸਾਡੀ ਮੀਟਿੰਗ ਹੋਈ ਸੀਗੀ ਨਗਰ ਕੌਂਸਲ ਦੀ ਪੰਦਰਾਂ ਦੀ, ਉਹਦੇ ਵਿੱਚ ਵੀ ਇਹ ਮੁੱਦਾ ਰੱਖਿਆ ਸੀਗਾ।
ਅੱਛਾ ਜੀ। ਤੇ ਕੀ ਕਹਿੰਦੇ ਕੀ ਕਹਿੰਦੇ ਸੀਗੇ ਫਿਰ ਈਓ ਸਾਹਿਬ?
ਹਾਂਜੀ ਹਾਂਜੀ। ਕੁਛ ਨਹੀਂ, ਆਹੀ ਕਹਿੰਦੇ ਸੀਗੇ, ਕਹਿੰਦੇ ਵੀ ਆਪਣੇ ਵੀ ਆਪਾਂ ਆਪਣੇ ਕੋਲ ਮਸ਼ੀਨ ਹੈ ਨਹੀਂ ਵੱਡੀ।
ਹਾਂਜੀ।
ਹਾਂ, ਵੱਡੀ ਮਸ਼ੀਨ ਦੇ ਨਾਲ ਹੀ ਖੋਲ੍ਹਣਾ ਜੀ।
ਹੂੰ, ਫਿਰ ਜਦ ਤੱਕ ਤਾਂ ਲੋਕ ਪਰੇਸ਼ਾਨ ਹੁੰਦੇ ਰਹਿਣਗੇ ਸਰ। ਇਹਦਾ ਕੀ ਕਹਿੰਦੇ ਨੇ ਵੀ ਹਨਾ, ਐਕਸੀਡੈਂਟ ਵੀ ਹੋ ਜਾਣਗੇ।
ਜਾਂ ਇਹਦਾ ਭਾਜੀ, ਜਾਂ ਇਹਦਾ ਇਹ ਇੱਕ ਹੱਲ ਆ, ਡੀ ਸੀ ਦਫ਼ਤਰ ਇਹਦੀ ਕੰਪਲੇਂਟ ਪਾਈ ਜਾਵੇ ਜੀ।
ਹਾਂਜੀ। ਉਹ ਕੌਣ ਕਰੂਗਾ ਸਰ ਕੰਪਲੇਂਟ?
ਭਾਜੀ ਜਿਵੇਂ ਉੱਥੇ ਦੇ ਲੋਕਲ ਲੋਕ ਜਾਂ ਸਕੂਲ ਵਾਲੇ ਕਰ ਸਕਦੇ ਆ ਜੀ, ਕਿਉਂਕਿ ਸਕੂਲ ਦੇ ਵੀ ਦਿੱਕਤ ਆ।
ਠੀਕ ਹੈ ਜੀ, ਠੀਕ।
ਹਾਂਜੀ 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 ਹਾਂਜੀ, ਕਿਉਂਕਿ ਫਿਰ ਡੀ ਸੀ ਆਫਿਸ ਤੋਂ ਉਹ ਉਹ ਲੁਧਿਆਣੇ ਮਸ਼ੀਨਾਂ ਉਹ ਪ੍ਰੋਵਾਈਡ ਕਰਵਾ ਸਕਦੇ ਆ ਨਾ ਜੀ, ਜਾਂ ਉਹ ਨਗਰ ਕੌਂਸਲ ਨੂੰ ਕਹਿਣਗੇ ਜੀ ਵੀ ਤੁਸੀਂ ਇਹ ਕਰੋ ਤੇ ਇਹਦਾ ਹੱਲ।
ਇਹ ਵੈਸੇ ਤੁਹਾਡਾ ਅੱਠ ਨੰਬਰ ਵਾਰਡ ਵਿੱਚ, ਅੱਠ ਨੰਬਰ ਵਾਰਡ ਵਿੱਚ ਹੀ ਪੈਂਦਾ ਨਾ ਤੁਹਾਡਾ ਏਰੀਆ ਇਹ ਜਿਹੜਾ ਮਤਲਬ?
ਨਹੀਂ ਨਹੀਂ, ਜਿਹੜਾ ਮੇਰਾ ਮੇਰਾ ਵਾਰਡ ਆ ਨਾ ਜੀ, ਜਿਹੜਾ ਜਿੱਥੇ ਡਾਕਟਰ ਬਿੰਨੀ ਆ, ਉਹ ਜਦੋਂ ਮਤਲਬ ਉੱਥੇ ਤੱਕ ਹੱਦ ਆ ਜੀ ਮੇਰੇ ਵਾਰਡ ਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਉਹਨਾਂ ਦੇ ਬਿੰਨੀ ਡਾਕਟਰ ਦੇ ਸਾਹਮਣੇ ਹੀ ਹੈ ਨਾ ਜੀ ਸੀਵਰੇਜ ਜਿਹੜਾ ਪ੍ਰੋਬਲਮ।
ਹਾਂਜੀ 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 ਹਾਂਜੀ। ਜਿਹੜਾ ਇਹ ਸੀਵਰੇਜ ਆ ਨਾ ਭਾਜੀ, ਤੁਹਾਨੂੰ ਮੈਂ ਦੱਸਦਾ ਬਾਈ ਜੀ ਹੋਇਆ ਕੀ ਆ, ਸਿਰੇ ਤੱਕ ਨਾ ਇਹ ਇਹ ਸੂਏ ਤੱਕ ਜਾਂਦਾ ਸੀਵਰੇਜ।
ਉਹ ਤੁਹਾਡੀ ਹੱਦ ਵਿੱਚ ਆ। ਹਾਂਜੀ। ਹਾਂਜੀ। ਹਾਂਜੀ ਹਾਂਜੀ।
ਅੱਗੇ ਜਿੱਥੇ ਭੱਠੇ ਨੇ ਨਾ, ਉਹ ਭੱਠੇ ਪੁੱਠੇ ਵਾਲੇ ਉੱਥੇ ਮੱਝਾਂ ਮੁੱਝਾਂ ਦਾ ਡੈਰੀ ਡੂਰੀ ਵਾਲੇ ਆਪਦਾ ਸਾਰੀ ਗਾਦ ਇਹਦੇ ਵਿੱਚ ਪਾਈ ਜਾਂਦੇ ਆ, ਗੋਹਾ ਵਗੈਰਾ।
ਹੂੰ ਹੂੰ ਹੂੰ। ਈਓ ਸਾਹਿਬ ਨੂੰ ਇਹ ਈਓ ਸਾਹਿਬ ਨੂੰ ਇਹ ਪੁੱਛਣਾ ਸੀਗਾ, ਜੇ ਆਪਣੀ ਹੱਦ 'ਚ ਨਹੀਂ ਆਉਂਦਾ ਤਾਂ ਇੱਥੇ ਸੀਵਰੇਜ ਪਾਇਆ ਕਿਉਂ ਗਿਆ?
ਭਾਜੀ ਮੈਂ ਤੁਹਾਨੂੰ ਦੱਸਦਾ, ਜਿਹੜਾ ਐ ਤਾਂ ਉਹ ਆਹੀ ਮੈਂ ਆਹੀ ਮੈਂ ਉੱਧਰ ਗੱਲ ਪੁੱਛੀ ਸੀ ਮੀਟਿੰਗ ਦੇ ਵਿੱਚ ਵੀ।
ਹਾਂਜੀ। ਹਾਂਜੀ।
ਮੇਰੀ ਮੀਟਿੰਗ ਦੇ ਵਿੱਚ ਭਾਜੀ ਇਸ ਟੌਪਿਕ ਤੇ ਦਸ ਪੰਦਰਾਂ ਮਿੰਟ ਬਹਿਸ ਵੀ ਹੋਈ ਆ।
ਅੱਛਾ ਜੀ।
ਮੈਂ ਕਿਹਾ ਜੀ ਉੱਥੇ ਲੋਕ ਪਰੇਸ਼ਾਨ ਹੋ ਰਹੇ ਆ, ਵੀ ਆਪਾਂ ਇਹਦਾ ਹੱਲ ਕੱਢਣਾ, ਜਿਵੇਂ ਮਰਜ਼ੀ ਕੱਢੋ, ਮੈਨੂੰ ਨਹੀਂ ਪਤਾ, ਆਪਾਂ ਬੜੀ ਦਿੱਕਤ ਆ ਰਹੀ ਆ ਉੱਥੇ,
ਹੂੰ ਹੂੰ। ਬਿਲਕੁਲ ਬਿਲਕੁਲ।
ਠੀਕ ਨੀ? ਤੇ ਆਪਾਂ ਤਾਂ ਭਾਜੀ ਲੱਗੇ ਹੋਏ ਆ, ਬਾਕੀ ਤੁਸੀਂ ਵੀ ਇੱਕ ਵਾਰ ਆਪਦੇ ਐਂਡ ਤੇ ਤੁਸੀਂ ਪੁੱਛ ਸਕਦੇ ਹੋ।
ਠੀਕ ਹੈ ਸਰ।
ਹਾਂਜੀ ਹਾਂਜੀ ਹਾਂਜੀ, ਠੀਕ। ਮੈਂ ਤੁਹਾਨੂੰ ਕਹੂੰ ਤਾਂ ਉਹਦਾ ਨੰਬਰ ਭੇਜ ਦਿੰਦਾ।
ਹਾਂਜੀ, ਭੇਜ ਦਿਓ। ਇਹ ਈਓ ਦਾ ਨੰਬਰ ਤਾਂ ਹੈਗਾ ਜੀ ਸਾਡੇ ਕੋਲ। ਮੈਂ ਪੱਤਰਕਾਰ ਗੱਲ ਕਰ ਰਿਹਾ ਜੀ।
ਠੀਕ ਹੈ ਸਰ, ਠੀਕ ਹੈ।
ਤੇ ਨਗਰ ਕੌਂਸਲਰ ਪ੍ਰਧਾਨ ਸਾਹਿਬ ਪੂਜਾ ਰਾਣੀ ਜੀ ਨਾਲ ਜਦੋਂ ਫੋਨ ਤੇ ਗੱਲ ਕੀਤੀ ਤਾਂ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਇਸ ਦਾ ਕੰਮ ਜਲਦੀ ਹੀ ਕਰਵਾ ਦੇਵਾਂਗੇ।
ਹਾਂਜੀ।
ਪੱਤਰਕਾਰ ਗੱਲ ਕਰ ਰਿਹਾ ਸੀਗਾ ਜੀ।
ਹਾਂਜੀ।
ਪੱਤਰਕਾਰ ਗੱਲ ਕਰ ਰਿਹਾ ਸੀਗਾ ਜੀ।
ਹਾਂਜੀ।
ਤੇ ਮਾਰਕੀਟ ਕਮੇਟੀ ਦੇ ਪ੍ਰਧਾਨ ਸਾਹਿਬ ਬੋਲ ਰਹੇ ਜੀ?
ਹਾਂਜੀ ਹਾਂਜੀ।
ਮੈਂ ਕਿਹਾ ਜੀ ਉਹ ਜਿਹੜਾ ਆਪਣਾ ਮਜਾਰਾ ਰੋਡ ਤੇ ਹੈ ਨਾ, ਸੀਕਰੇਟ ਹਾਰਟ ਕੋਲ ਹੈ ਇੱਕ ਮੈਟਰ ਹੈ ਜੀ ਉਹ ਸੀਵਰੇਜ ਦਾ।
ਹਾਂਜੀ। ਹਾਂਜੀ।
ਤੇ ਉਹਦਾ ਕੋਈ ਮਸਲਾ ਹੱਲ ਹੋਊਗਾ ਜੀ?
ਉਹਦਾ ਕੀ ਮਸਲਾ?
ਉਹ ਸੀਵਰੇਜ ਬੰਦ ਹੋ ਕੇ ਓਵਰਫਲੋ ਹੋਈ ਜਾ ਰਿਹਾ ਜੀ। ਆਪਾਂ ਅਮਨਜੋਤ ਜੀ ਨਾਲ ਗੱਲ ਕੀਤੀ ਸੀਗੀ, ਉਹ ਕਹਿੰਦੇ ਵੀ ਅਸੀਂ ਈਓ ਸਾਹਿਬ ਨੂੰ ਕਹਿੰਦੇ ਆ, ਤਾਂ ਈਓ ਸਾਹਿਬ ਕਹਿੰਦੇ ਸਾਡੇ ਏਰੀਏ 'ਚ ਨਹੀਂ ਪੈਂਦਾ ਹੈਗਾ।
ਹੂੰ। ਹਾਂਜੀ।
ਤੇ ਇਹ ਤੁਹਾਡੇ ਤੱਕ ਗੱਲ ਆਈ ਹੈ ਜੀ?
ਤੁਸੀਂ ਨਾ, ਮੈਂ ਤੁਹਾਨੂੰ ਨੰਬਰ ਹਸਬੈਂਡ ਦਾ ਦਿੰਦੀ ਹਾਂ, ਉਹਨਾਂ ਨਾਲ ਗੱਲ ਕਰ ਲਓ।
ਅੱਛਾ ਜੀ,
ਹੂੰ।
ਠੀਕ
Nine eight one four seven.
ਹੈਗਾ ਜੀ, ਨੰਬਰ ਮੇਰੇ ਕੋਲ ਹੈਗਾ ਜੀ।
ਉਹਨਾਂ ਨੂੰ ਫੋਨ ਕਰ ਲਓ।
ਠੀਕ, ਤੁਸੀਂ ਨਹੀਂ ਕਰੋਗੇ ਜੀ ਗੱਲ? ਪ੍ਰਧਾਨ ਤਾਂ ਤੁਸੀਂ ਹੋ।
ਨਹੀਂ, ਮੈਂ ਕਰ ਲਾਂਗੀ। ਤੁਸੀਂ ਕੌਣ ਬੋਲਦੇ ਹੋ?
ਲਵਲੀ ਬੋਲਦਾ ਜੀ, ਪੱਤਰਕਾਰ।
ਅੱਛਾ ਜੀ। ਕੋਈ ਨਹੀਂ, ਕੋਈ ਗੱਲ ਨਹੀਂ, ਈਓ ਸਾਹਿਬ ਨਾਲ ਗੱਲ ਕਰ ਲੈਂਦੇ ਹਾਂ, ਕੋਈ ਗੱਲ ਨਹੀਂ, ਕਰ ਲੈਂਦੇ ਹਾਂ ਗੱਲ।
ਪਛਾਣਿਆ ਨਹੀਂ ਜੀ ਮੈਨੂੰ? ਹਾਂਜੀ, ਤੇ ਉਹ ਕਹਿੰਦੇ ਨੇ ਵੀ ਸਾਡੀ ਬਹਿਸ ਵੀ ਹੋਈ ਸੀ ਈਓ ਸਾਹਿਬ ਨਾਲ, ਅਮਨਜੋਤ ਜੀ ਕਹਿ ਰਹੇ ਨੇ।
ਹਾਂਜੀ। ਹਾਂਜੀ ਹਾਂਜੀ।
ਤੇ ਜੇ ਏਰੀਆ ਨਹੀਂ ਪੈਂਦਾ ਤਾਂ ਸੀਵਰੇਜ ਕਿਉਂ ਪਾਇਆ ਹੋਇਆ ਉੱਥੇ? ਜਦੋਂ ਸੜਕ ਨਹੀਂ ਬਣੀ ਸੀਗੀ ਉਦੋਂ ਉਦੋਂ ਤੱਕ ਸੀਵਰੇਜ ਸਹੀ ਚੱਲ ਰਹੇ ਸੀਗੇ, ਤੇ ਬਾਅਦ ਵਿੱਚ ਜਦੋਂ ਸੜਕ ਬਣੀ ਹੈ, ਸੜਕ ਬਣਨ ਤੋਂ ਬਾਅਦ ਸੀਵਰੇਜ ਬੰਦ ਹੋ ਗਿਆ, ਬਲੋਕੇਜ ਆ ਗਈ, ਤੇ ਉੱਥੇ ਨਾ ਕਈਆਂ ਦੇ ਐਕਸੀਡੈਂਟ ਹੋ ਰਹੇ ਨੇ ਜੀ।
ਓਕੇ।
ਕੱਲ੍ਹ ਪਰਸੋਂ ਇੱਕ ਮੁੰਡੇ ਦਾ ਐਕਸੀਡੈਂਟ ਵੀ ਹੋਇਆ, ਉਹ ਪੀਜੀਆਈ ਦਾਖਲ ਹੈ ਜੀ।
ਠੀਕ ਹੈ ਜੀ।
ਹਾਂਜੀ, ਉਹਨਾਂ ਦਾ ਪਲੀਜ਼ ਪਲੀਜ਼ ਰਿਕੁਐਸਟ ਹੀ ਆ, ਉਹਦਾ ਉੱਥੇ ਦਾ ਕੰਮ ਕਰਾਓ, ਕਿਉਂਕਿ ਬੱਚੇ ਸਕੂਲ ਜਾਂਦੇ ਨੇ ਜੀ।
ਕੋਈ ਗੱਲ ਨਹੀਂ, ਕਰ ਲੈਂਦੇ। ਹਾਂਜੀ।
ਤੇ ਉੱਥੇ ਕਾਫੀ ਹੈ ਯਾਨੀ ਕਿ ਐਕਸੀਡੈਂਟ ਹੋ ਰਹੇ ਨੇ, ਤੇ ਗ- ਗੰਦਗੀ ਬਹੁਤ ਫੈਲੀ ਹੋਈ, ਬਿਮਾਰੀਆਂ ਦਾ ਘਰ ਬਣੀ ਜਾ ਰਿਹਾ।
ਕੋਈ ਨਾ, ਆਈਓ ਆਪਾਂ ਗੱਲ ਕਰਕੇ ਬੈਠ ਕੇ ਗੱਲ ਕਰਦੀ ਹਾਂ।
ਇੱਥੋਂ ਦੇ ਡਾਕਟਰ ਸਾਹਿਬ ਨਾਲ ਵੀ ਗੱਲ ਕਰਦੇ ਹਾਂ ਤੇ ਇੱਥੋਂ ਦੇ ਰਾਹਗੀਰਾਂ ਨਾਲ ਤੇ ਇੱਥੋਂ ਦੇ ਵਿਅਕਤੀਆਂ ਨਾਲ ਵੀ ਗੱਲ ਕਰਦੇ ਹਾਂ। ਇੱਥੋਂ ਦੇ ਲੋਕ ਬਹੁਤ ਪਰੇਸ਼ਾਨ ਹਨ। ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਇਸ ਸਮੱਸਿਆ ਦਾ ਜਲਦੀ ਤੋਂ ਜਲਦੀ ਹੱਲ ਕਰਵਾਇਆ ਜਾਵੇ। ਆਓ ਦੇਖਦੇ ਹਾਂ ਇੱਕ ਖਾਸ ਰਿਪੋਰਟ।
ਦੇਖੋ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਦੇਖੋ, ਅਸੀਂ ਇੱਥੇ ਬਾਹਰ ਨੂੰ ਅਸੀਂ ਵੋਟਾਂ ਪਾਈਆਂ, ਜਿਤਾਇਆ, ਸਾਰਾ ਕੁਝ ਕੀਤਾ, ਲੇਕਿਨ ਫੇਰ ਵੀ ਹੈ ਨਾ ਕੋਈ ਸੁਣਵਾਈ ਨਹੀਂ ਹੋ ਰਹੀ।
ਇਹ ਠੀਕ ਆ, ਸਾਡੀ ਕਿਸੇ ਨਾਲ ਲਾਗ ਡਾਟ ਤਾਂ ਨਹੀਂ ਹੈਗੀ, ਲੇਕਿਨ ਫੇਰ ਵੀ ਦੇਖੋ ਨਾ, ਅਸੀਂ ਇੰਨੇ ਗੰਦ 'ਚ ਬੈਠੇ ਆ, ਦੂਰੋਂ ਦੂਰੋਂ ਮੇਰੇ ਕੋਲ ਲੋਕ ਆਉਂਦੇ ਨੇ ਹਨਾ, ਤੇ ਅਹ, ਮਤਲਬ ਕਿ ਫੇਰ ਵੀ ਦੇਖਣਾ ਪੈਂਦਾ ਵੀ ਇੱਥੇ ਇੱਕ ਬੱਚਾ ਇੱਥੇ ਡਿੱਗਿਆ, ਪੀਜੀ ਗਿਆ, ਉਹਦਾ ਜਵਾਲਾ ਟੁੱਟ ਗਿਆ, ਲੇਕਿਨ ਕੋਈ ਸੁਣਵਾਈ ਹੀ ਨਹੀਂ ਹੈਗੀ।
ਤੁਸੀਂ ਕਿੰਨਾਂ ਕੋਲ ਗਏ ਸੀ, ਕਿੰਨਾਂ ਨਾਲ ਗੱਲਬਾਤ ਕੀਤੀ ਸੀ ਸਰ ਤੁਸੀਂ?
ਦੇਖੋ ਜੀ, ਹੁਣ ਚਲੋ ਸਾਡੇ ਬ੍ਰਦਰ ਨੇ, ਅ, ਅਮਨ ਜੀ ਹੈਗੇ ਨੇ, ਤੇ ਲੇਕਿਨ ਫਿਰ ਵੀ ਉਹ ਕਹਿੰਦੇ ਮਸ਼ੀਨ ਆਊਗੀ, ਇੱਦਾਂ ਆਊਗੀ, ਪਰ ਮਸ਼ੀਨ ਆਊਗੀ ਠੀਕ ਆ, ਪਰ ਅਸੀਂ ਹੁਣ ਤਾਂ ਅਸੀਂ ਪ੍ਰੋਬਲਮ 'ਚ ਬੈਠੇ ਆ ਨਾ ਹਨਾ, ਇੱਥੇ ਐਡੀ ਗੰਦ ਵਿੱਚ ਬੈਠੇ ਆ, ਸਮੈਲ ਆ ਰਹੀ ਆ, ਲੋਕੀ ਛਿੱਟੇ ਪਾਉਂਦੇ ਨੇ, ਦੁਕਾਨ ਦੇ ਵਿੱਚ ਛਿੱਟੇ ਜਾਂਦੇ ਨੇ, ਤੇ ਬੁਰੇ ਹਾਲ ਨੇ ਜੀ। ਅਸੀਂ ਪ੍ਰਸ਼ਾਸਨ ਵੀ ਕੁਝ ਨਹੀਂ ਕਰ ਰਿਹਾ, ਅਸੀਂ ਬਾਹਰ ਆ ਸਾਰਾ ਕੁਛ ਸਾਰਾ ਜੀ।
ਸਰਕਾਰ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਵੀ ਕੀ ਹੋਣਾ ਚਾਹੀਦਾ? ਸਾਹਮਣੇ ਸਕੂਲ ਆ, ਕਨਵੈਂਟ ਸਕੂਲ ਆ, ਇੱਧਰ ਤੁਹਾਡਾ ਮੈਡੀਕਲ।
ਦੇਖੋ ਜੀ, ਹੁਣ ਸਵੇਰੇ ਸਵੇਰੇ ਦੇਖੋ ਬੱਚਿਆਂ ਦੀ ਇੱਥੇ ਲਾਈਨਾਂ ਲੱਗੀਆਂ ਹੁੰਦੀਆਂ ਨੇ, ਸਾਰੇ ਨਾ ਤਿਆਰ ਵਿਆਰ ਹੋ ਕੇ ਆਉਂਦੇ ਨੇ, ਉਹ ਪਾਣੀ ਗੰਦੇ ਪਾਣੀ ਦੇ ਵਿੱਚ ਪੈਰ ਹੁੰਦੇ ਨੇ ਉਹਨਾਂ ਦੇ, ਤੇ ਹੁਣ ਕੀ ਦੇਖਿਆ ਜਾਵੇ ਜੀ, ਉੱਥੇ ਕੋਈ ਸੁਣਵਾਈ ਤਾਂ ਹੈ ਨਹੀਂ, ਵੈਸੇ ਕੋਈ ਪੁੱਛ ਕਹਿੰਦਾ ਵੀ ਹੈ ਨਹੀਂਗਾ ਜੀ। ਤੇ ਹੁਣ ਤਾਂ ਸਾਨੂੰ ਦੁੱਖ ਆ, ਅਸੀਂ ਕਹਿ ਰਹੇ ਹਾਂ ਜੀ, ਠੀਕ ਹੈ ਨਾ ਜੀ। ਤੇ ਬਾਕੀ ਹੁਣ ਇਹਦਾ ਹੁਣ ਗੌਰਮੈਂਟ ਨੂੰ ਚਾਹੀਦਾ ਜਾਂ ਹੁਣ ਇਹਨਾਂ ਨੂੰ ਚਾਹੀਦਾ ਜੀ, ਹੁਣ ਅਸੀਂ ਤੁਹਾਨੂੰ ਅਸੀਂ ਨੁਮਾਇੰਦੇ ਕੀਤੇ ਨੇ, ਮਤਲਬ ਕੁਛ ਕਹਿਣ ਸਾਨੂੰ ਉਹ ਵੀ ਭਾਈ ਇੱਦਾਂ ਨਹੀਂ ਇੱਦਾਂ ਠੀਕ ਕਰਾਂਗੇ, ਨਾ ਤਾਂ ਕੋਈ ਆਉਂਦਾ ਨਾ ਵਾਸਤਾ, ਕੀ ਕਰੀਏ ਹੁਣ।
ਕੌਂਸਲਰ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ ਜੀ ਤੁਹਾਨੂੰ?
ਉਹ ਤਾਂ ਕਹਿੰਦੇ ਨੇ ਜੀ ਅਸੀਂ ਹਜੇ ਤਾਂ ਇਹ ਔਖਾ ਵਾ, ਤੇ ਪਹਿਲਾਂ ਤਾਂ ਕਹਿੰਦੇ ਸੀ ਵੀ ਉਹ ਹੱਦ ਤੋਂ ਬਾਹਰ ਆ ਕੰਮ, ਤੇ ਫਿਰ ਇਸ ਕਾ ਵੀ ਇਹ ਤਾਂ ਕੰਮ ਗਲਤ ਹੋ ਗਿਆ ਵੀ ਹੱਦ ਤੋਂ ਬਾਹਰ ਹੈ ਤਾਂ ਹੁਣ ਇੱਦਾਂ ਹੀ ਰਹੂਗਾ। ਤੇ ਫਿਰ ਕਹਿੰਦੇ ਵੀ ਹੁਣ ਮਸ਼ੀਨ ਆਊਗੀ, ਹੁਣ ਮਸ਼ੀਨ ਪਤਾ ਨਹੀਂ ਜੀ ਕਦੋਂ ਆਊਗੀ ਹੁਣ। ਹਾਂ
ਛੇ ਮਹੀਨੇ ਤੋਂ ਹੋ ਗਏ ਨੇ।
ਤੁਸੀਂ ਸਰਕਾਰ ਨੂੰ ਕੀ ਅਪੀਲ, ਭਗਵੰਤ ਮਾਨ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਸਰ ਤੁਸੀਂ?
ਠੀਕ ਹੈ ਨਾ ਜੀ। ਭਗਵੰਤ ਮਾਨ ਜੀ ਹੁਣ ਕੀ ਕਾ ਕੀਤਾ ਜਾਵੇ ਜੀ, ਹੁਣ ਜੇ ਕੋਈ ਦੇਖੋ ਚਾਹੇ ਤੇ ਇਹ ਵੀ ਸਾਡੇ ਉਹੀ ਨੇ, ਸੀਐਮ ਟਾਈਪ ਹੀ ਨੇ, ਲੇਕਿਨ ਜੇ ਹੁਣ ਇਹ ਮੂਹਰੇ ਆਉਣਗੇ, ਕੰਮ ਕਰਨਗੇ, ਅਸੀਂ ਉਹਨਾਂ ਨੂੰ ਚੰਗਾ ਕਹਾਂਗੇ, ਹੁਣ ਵੀ ਚੰਗਾ ਹੀ ਕਹਿੰਦੇ ਆ, ਮਤਲਬ ਸਾਡਾ ਗਲਤ ਗੱਲ ਆ ਨਾ ਜੀ, ਤੁਸੀਂ ਆ ਕੇ ਖੜੋ।
ਕੋਈ ਤੁਸੀਂ ਮੰਤਰੀ ਸਾਹਿਬ ਦੇ ਆਫਿਸ ਦੇ ਵਿੱਚ ਕੋਈ ਕੰਪਲੇਂਟ ਪਾਈ ਸਰ ਤੁਸੀਂ?
ਕੋਈ ਕੰਪਲੇਂਟ ਨਹੀਂ ਪਾਈ ਹੈਗੀ ਇਸ ਤਾਂ, ਚਲੋ ਸਾਡੇ ਇਹ ਭਾਈ ਚਾਰਾ ਵਾ, ਅਸੀਂ ਇਹਨਾਂ ਨੂੰ ਕਹਿੰਦੇ ਆ, ਲੇਕਿਨ ਕੋਈ ਆਉਂਦਾ ਨਹੀਂ, ਸੁਣਦਾ ਨਹੀਂ। ਦੇਖੋ ਤੁਹਾਡੇ ਸਾਹਮਣੇ ਹੀ ਹੈ ਜੀ, ਸਾਰਾ ਟੋਭਾ ਲੱਗਿਆ ਪਿਆ ਵਾ। ਹੁਣ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹ ਇਕੱਲਾ ਬਰਸਾਤ ਦਾ ਪਾਣੀ ਆ, ਲੇਕਿਨ ਤੁਸੀਂ ਆ ਕੇ ਦੇਖੋ ਸੀ ਰੂਟੀਨ 'ਚ ਪਾਣੀ ਹੁਣ ਵੀ ਚੱਲ ਰਿਹਾ ਇੱਥੇ।
ਹਾਂਜੀ, ਕੀ ਕਹਿਣਾ ਚਾਹੋਗੇ ਬਾਈ ਜੀ ਇਸ ਮੈਟਰ 'ਚ?
ਖਾਣਾ ਕੀ ਜਾਨਾ ਭਾਈ, ਛੇ ਮਹੀਨੇ ਹੋ ਗਏ ਦੇਖਦੇ ਨੂੰ, ਅਸੀਂ ਰੋਜ਼ ਲੰਘਦੇ ਵੜਦੇ ਹੈਗੇ। ਮੋਟਰਸਾਈਕਲ ਮੇਰਾ ਭੰਨਾ ਗਿਆ ਸੀਗਾ, ਮੈਂ ਡਿੱਗ ਗਿਆ ਸੀਗਾ।
ਹੂੰ
ਛੇ ਮਹੀਨੇ ਹੋ ਗਏ ਦੇਖਦੇ ਨੂੰ, ਸਾਰਾ ਗਟਰ ਦਾ ਪਾਣੀ ਇੱਥੇ ਹੀ ਨਿਕਲਦਾ ਸਰ।
ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰ ਅੱਗੇ, ਕੀ ਪ੍ਰਸ਼ਾਸਨ ਅੱਗੇ ਕੀ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ?
ਸਰਕਾਰ ਨੂੰ ਅਪੀਲ ਇਹੀ ਹੈ ਸਰ ਕਿ ਇਹਨੂੰ ਸਹੀ ਕਰਾਵੇ, ਹੋਰ ਕੀ, ਬਸ ਆਹੀ ਅਪੀਲ ਹੈ ਸਾਡੀ ਤਾਂ ਸਰ।
ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ ਇਹਦੇ?
ਸਤਿ ਸ਼੍ਰੀ ਅਕਾਲ ਜੀ। ਜੀ ਅਸੀਂ ਤਾਂ ਕੰਪਲੇਂਟ ਕਰ ਕਰਕੇ ਥੱਕ ਗਏ ਇੱਥੇ, ਔਰ ਇੱਥੇ ਸੁਣਵਾਈ ਕੋਈ ਵੀ ਨਹੀਂ ਹੋਈ। ਇੱਕੋ ਬਹਾਨਾ।
ਤੁਸੀਂ ਕੰਪਲੇਂਟ
ਅਸੀਂ ਆਪਾਂ ਕੌਂਸਲਰ ਸਾਹਿਬ ਨੂੰ ਕੀਤੀ ਹੋਈ ਹੈ, ਆਪਣੀ ਕੌਂਸਲਰ ਸਾਹਿਬ ਅਮਨ ਅਮਨਦੀਪ ਪਨੇਸਰ ਜੀ, ਉਹਨਾਂ ਨੂੰ ਕੀਤੀ ਹੋਈ ਆ। ਉਹ ਕਹਿੰਦੇ ਲੁਧਿਆਣੇ ਤੋਂ ਮਸ਼ੀਨ ਆਉਣੀ ਆ, ਮਸ਼ੀਨ ਆਊਗੀ ਫਿਰ ਅਸੀਂ ਕਰਾਂਗੇ। ਉਹਨਾਂ ਦੀ ਕਦੋਂ ਮਸ਼ੀਨ ਆਉਣੀ ਆ ਤੇ ਕਦੋਂ ਇਹ ਸਾਫ਼ ਹੋਣਾ ਵਾ?
ਕਿੰਨੇ ਦਿਨ ਹੋ ਗਏ ਤੁਹਾਡੀ ਗੱਲ?
ਛੇ ਇੱਥੇ ਤਾਂ ਰੂਟੀਨ ਦੇ ਵਿੱਚ ਦੋ ਮੈਂ ਘੱਟੋ ਘੱਟ ਪੰਦਰਾਂ ਫੋਨ ਤਾਂ ਮੈਂ ਕਰਤੇ ਹੋਣੇ ਉਹਨਾਂ ਨੂੰ।
ਕੀ ਕਹਿੰਦੇ ਉਹਨਾਂ ਨੇ, ਕੀ ਤੁਹਾਨੂੰ ਆਸ਼ਵਾਸਨ ਦਿੱਤਾ ਜੀ?
ਉਹਨਾਂ ਨੇ ਆਸ਼ਵਾਸਨ ਇਹੀ ਕਿਹਾ ਕਿ ਮਸ਼ੀਨ ਲਈ ਕਿਹਾ ਹੋਇਆ ਲੁਧਿਆਣੇ ਤੋਂ, ਜਿੱਦਾਂ ਮਸ਼ੀਨ ਬਰਸਾਤੀ ਮੌਸਮ ਚੱਲ ਰਿਹਾ, ਮਸ਼ੀਨ ਆਊਗੀ ਤੇ ਅਸੀਂ ਕੀ ਕਹਿੰਦੇ ਇੱਥੇ ਕੀ ਕਹਿੰਦੇ ਇਹਨੂੰ ਸਹੀ ਕਰਵਾਵਾਂਗੇ। ਨਾ ਮਸ਼ੀਨ ਆ ਰਹੀ ਆ, ਨਾ ਸਹੀ ਹੋ ਰਹੀ ਆ। ਸਾਰੇ ਘਰ ਦੇ ਘਰ ਤੱਕ ਬੈਕ ਮਾਰ ਰਿਹਾ ਪਾਣੀ, ਲੇਕਿਨ ਇੱਥੇ ਕਿਸੇ ਨੂੰ ਕੋਈ ਹੈ ਨਹੀਂਗਾ। ਇੱਥੇ ਤਾਂ ਚਲੋ ਡਾਕਟਰ ਸਾਹਿਬ ਦੇ ਕਲੀਨਿਕ ਦੇ ਆ, ਸਾਡੇ ਤਾਂ ਗਲੀ 'ਚ ਘਰ ਆ, ਗਲੀ 'ਚ ਸਾਰਾ ਪਾਣੀ ਬੈਕ ਆ ਰਿਹਾ ਵਾ। ਸਾਡੇ ਬੱਚਿਆਂ ਨੂੰ ਬਿਮਾਰੀਆਂ ਲੱਗ ਰਹੀਆਂ ਨੇ, ਨਾ ਸਕੂਲ ਦਾ ਕੋਈ ਫਿਕਰ ਆ, ਨਾ ਇੱਥੇ ਕਲੀਨਿਕ ਦਾ ਫਿਕਰ ਆ, ਨਾ ਵਾਸੀਆਂ ਦਾ ਫਿਕਰ ਆ। ਅਸੀਂ ਵੋਟਾਂ ਇਸ ਕਰਕੇ ਥੋੜੀ ਪਾਈਆਂ ਨੇ ਕਿ ਭਾਈ ਸਾਨੂੰ ਇਹੋ ਜਿਹੀ ਚੀਜ਼ਾਂ ਤੋਂ ਨਿਕਲਣਾ ਪਵੇ। ਪਹਿਲਾਂ ਤਾਂ ਇੱਥੇ ਸੀਵਰੇਜ ਨਹੀਂ ਸੀ, ਸੀਵਰੇਜ ਪਿਆ ਤਾਂ ਸਾਲਾ ਬਣਨ ਤੋਂ ਪਹਿਲਾਂ ਬੰਦ ਹੋ ਗਿਆ। ਉਹ ਉਹ ਜਿਹੇ ਸੀਵਰੇਜ ਦਾ ਕਰਨਾ ਕੀ ਆ? ਮੇਰੇ ਵੱਲੋਂ ਨਾ ਹੀ ਪਾਉਂਦੇ ਤਾਂ ਚੰਗਾ ਹੀ ਸੀਗਾ। ਤਾਂ ਘੱਟੋ ਘੱਟ ਕੱਚੀਆਂ ਖੂਹੀਆਂ ਨਾਲ ਕੰਮ ਤਾਂ ਚੱਲਦਾ ਸੀ ਸਾਡਾ, ਬੰਦ ਤਾਂ ਨਹੀਂ ਹੁੰਦਾ ਸੀ ਕੋਈ। ਇਹੋ ਜਿਹੇ ਗੰਦ 'ਚ ਨਹੀਂ। ਸ਼ਹਿਰ ਲੁਧਿਆਣਾ ਛੱਡ ਕੇ ਇੱਥੇ ਆਏ ਆ ਕਿ ਸਾਫ਼ ਸੁਥਰਾ ਦੇਖ ਕੇ, ਇਹ ਸ਼ਹਿਰ ਨਾਲੋਂ ਵੀ ਗੰਦਾ ਹੋਈ ਜਾਂਦਾ ਪਿਆ ਵਾ ਏਰੀਆ।
ਤੇ ਤੁਹਾਡੀ ਹੁਣ ਪੈਂਟ ਭਰ ਗਈ, ਗਿੱਲੇ ਕੱਪੜੇ ਹੋ ਗਏ, ਤੁਸੀਂ ਡਿਊਟੀ ਚੱਲੇ ਹੋ, ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਸਰ ਕੀ ਕਹੀਏ, ਬਹੁਤ ਬੁਰਾ ਹਾਲ ਆ ਜੀ। ਪਿਛਲੇ ਦੋ ਮਹੀਨੇ ਤੋਂ ਇਹ ਇੱਦਾਂ ਹੀ ਰਹਿ ਰਿਹਾ ਵਾ। ਹਾਂ ਹਾਂ ਆ ਰਿਹਾ ਜਾ ਰਿਹਾ। ਪਿਛ- ਹੁਣੇ ਪਰਸੋਂ ਸਾਡੇ ਮੈਡਮ ਇੱਥੇ ਗਿਰ ਗਏ, ਉਹਨਾਂ ਦੀ ਸਕੂਟੀ ਫਿਸਲ ਗਈ, ਉਹਨਾਂ ਦਾ ਸੱਟਾਂ ਉੱਟਾਂ ਕਾਫੀ ਲੱਗ ਗਈਆਂ ਤੇ ਉਹ ਵੀ ਬਹੁਤ।
ਤੁਸੀਂ ਅਹ, ਦਿਨ 'ਚ ਕਿੰਨੀ ਕੁ ਵਾਰੀ ਅਪ ਡਾਊਨ ਕਰਦੇ ਹੋ ਸੜਕ ਦੇ ਉੱਤੇ?
ਮੇਰਾ ਸਰ ਜੀ ਦਿਨ 'ਚ ਪੰਜ ਛੇ ਵਾਰੀ ਹੁੰਦਾ ਹੀ ਹੈ ਸਰ ਇਹਦਾ।
ਕੀ ਅਹ, ਸਰਕਾਰ ਨੂੰ ਕੀ ਅਹ, ਕਰਨਾ ਚਾਹੋ, ਆਸ਼ਵਾਸਨ ਦੇਣਾ ਚਾਹੋ ਤੁਸੀਂ, ਕੀ ਅਪੀਲ ਕਰਨੀ ਚਾਹੁੰਦੇ ਹੋ ਸਰਕਾਰ?
ਇਹੀ ਹੈ ਕਿ ਬਸ ਜਿੰਨੀ ਜਲਦੀ ਹੋ ਸਕੇ ਇਹਨੂੰ ਦੁਬਾਰਾ ਇੱਕ ਇੱਕ ਤਾਂ ਓਵਰਫਲੋ ਹੋ ਜਾਂਦਾ ਹੈ, ਕਿੱਥੇ ਦਿੱਕਤ ਆ ਰਹੀ ਹੈ ਉਹਨੂੰ ਸੋਲਵ ਕਰਾਉਣਾ ਚਾਹੀਦਾ ਹੈ ਜੀ ਇਹ ਤਾਂ।
ਇਹ ਜਿਹੜਾ ਸੀਵਰੇਜ ਆ, ਸੀਵਰੇਜ ਦੇ ਉੱਪਰ ਪਾਣੀ ਓਵਰਫਲੋ ਹੋ ਜਾਂਦਾ ਜਦੋਂ ਬਰਸਾਤ ਆਉਂਦੀ ਆ ਤਾਂ ਪਾਣੀ ਭਰ ਜਾਂਦਾ, ਲੋਕ ਕਹਿੰਦੇ ਵੀ ਸਾਡੇ ਘਰਾਂ ਦੇ ਵਿੱਚ ਵੜਦਾ।
ਹਾਂਜੀ ਹਾਂਜੀ
ਜਿਹੜੇ ਤੁਸੀਂ ਰਾਹਗੀਰ ਹੋ, ਡੇਲੀ ਤੁਹਾਡਾ ਕਿੰਨੇ ਅ, ਰੋਜ਼ ਕਿੰਨੀ ਅਪ ਡਾਊਨ ਹੁੰਦੀ ਆ?
ਹਾਂਜੀ ਹਾਂਜੀ ਮੈਂ ਜੀ ਰੋਜ਼ ਇੱਧਰੋਂ ਲੰਘਦਾ ਜੀ, ਮੈਨੂੰ ਤਾਂ ਮਹੀਨ ਮੈਨੂੰ ਤਾਂ ਘੱਟੋ ਘੱਟ ਮਹੀਨਾ ਹੋ ਗਿਆ ਅਤੇ ਇੱਥੇ ਪਾਣੀ ਇੰਨਾ ਖੜ੍ਹ ਜਾਂਦਾ, ਇੰਨਾ ਓਵਰ।
ਇੱਕ ਮਿੰਟ ਗੱਡੀ ਬੰਦ ਕਰ ਲਓ ਬਾਈ ਜੀ। ਠੀਕ ਹੈ ਜੀ,
ਇੱਕ ਵਾਰ ਤਾਂ ਗੱਡੀ ਫਸ ਗਈ ਸੀ, ਕਰੀਨ ਮੰਗਾ ਕੇ ਚੁਕਾਈ ਸੀ ਗੱਡੀ।
ਠੀਕ ਹੈ ਜੀ,
ਇਹਨਾਂ ਨੂੰ ਕਈ ਵਾਰ ਕਿਹਾ ਸਕੂਲ ਵਾਲਿਆਂ ਨੂੰ ਵੀ ਠੀਕ ਕਰਾ ਦਿਓ, ਠੀਕ ਕਰਾ ਦਿਓ।
ਠੀਕ ਹੈ।
ਠੀਕ ਹੈ ਜੀ, ਇਹਨਾਂ ਨੇ ਪਹਿਲਾਂ ਇੱਕ ਵਾਰ ਬੰਦੇ ਬੁਲਾਏ ਸੀਗੇ, ਠੀਕ ਕਰਾਈ ਸੀ।
ਨਹੀਂ, ਇਹ ਸਕੂਲ ਵਾਲਿਆਂ ਦੀ ਤਾਂ ਜ਼ਿੰਮੇਵਾਰੀ ਨਹੀਂ ਬਣਦੀ ਜਿਹੜਾ।
ਵਾਰੀ ਆ ਇਹਨਾਂ ਨੇ ਫਿਰ ਬੁਲਾਇਆ ਸੀ ਕਾਰਪੋਰੇਸ਼ਨ ਵਾਲੇ, ਫਿਰ ਵੀ ਕੋਈ ਹੱਲ ਨਹੀਂ ਹੋਇਆ ਹੈਗਾ।
ਹਾਂਜੀ ਹਾਂਜੀ। ਹੂੰ ਹੂੰ
ਹੁਣ ਵੀ ਟੋਇਆ ਹੈ ਨਹੀਂ। ਇੱਕ ਵਾਰ ਇੱਥੇ ਮੋਟਰਸਾਈਕਲ ਫਸ ਗਿਆ, ਜਦ ਡਿੱਗਣਾ ਬਚ ਗਿਆ ਬੰਦਾ, ਨਹੀਂ ਸਿਰ ਪਾੜ ਜਾਣਾ ਵਿਚਾਰੇ ਦਾ।
ਹੂੰ ਹੂੰ ਹੂੰ
ਅਸਾਂ ਅਸੀਂ ਕਹਿੰਦੇ ਆ ਰੋਜ਼ ਇੱਥੇ ਇੰਨਾ ਪਾਣੀ, ਢੱਕਣ ਵੀ ਹੈ ਨਹੀਂ ਜੀ, ਇਹਦੇ ਛਿੱਟੇ ਪੈਂਦੇ ਆ।
ਹੁਣ ਤੁਸੀਂ ਸਰਕਾਰ ਮੂਹਰੇ ਕੀ ਅਪੀਲ ਕਰਨੀ ਚਾਹੁੰਦੇ ਹੋ ਬਾਈ ਜੀ?
ਅਪੀਲ ਕਰਨਾ ਇਹ ਚਾਹੁੰਦੇ ਆ ਕਿ ਇਹਨੂੰ ਫਟਾਫਟ ਠੀਕ ਕਰਾਓ ਜੀ, ਐਵੇਂ ਕਿਸੇ ਦਾ ਨੁਕਸਾਨ ਨਾ ਹੋ ਜਾਏ।
ਠੀਕ ਹੈ,
ਸਕੂਲ ਆ, ਬੱਚੇ ਲੰਘਦੇ ਆ, ਕਰਦੇ ਆ, ਕਿਸੇ ਦਾ ਵਿੱਚ ਗਿਰ ਗਿਆ ਬੰਦਾ, ਮਰ ਮੁਰ ਜਾਊ ਜੀ। ਇਹ 'ਚ ਕੋਈ ਹੋਊਗਾ ਟੋਇਆ ਹੈਗਾ, ਵਿੱਚ ਬੰਦਾ ਗਿਰ ਗਿਆ, ਲੱਭਣਾ ਨਹੀਂ ਬੰਦਾ।
ਠੀਕ ਠੀਕ।
ਹਾਂਜੀ।
ਸੀਵਰੇਜ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਇਹ ਜਿਹੜਾ ਟੋਇਆ ਪਿਆ, ਖੱਡਾ ਹੋਇਆ, ਓਵਰਫਲੋ ਹੋ ਕੇ ਪਾਣੀ ਚੱਲ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਰੋਜ਼ ਨਿਕਲਦੇ ਹੋ ਉੱਥੇ, ਕਿੰਨੀ ਵਾਰ ਅਪ ਡਾਊਨ ਕਰਦੇ ਹੋਵੋਗੇ ਤੁਸੀਂ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹਦੀ ਦਿੱਕਤ ਬਹੁਤ ਆਉਂਦੀ ਹੈ ਜੀ, ਇਹਦਾ ਹੋਣਾ ਚਾਹੀਦਾ ਜੀ ਕੋਈ ਹੱਲ।
ਹਾਂਜੀ, ਠੀਕ ਹੈ। ਤੇ ਤੁਸੀਂ ਦ- ਦਿਨ 'ਚ ਕਿੰਨੀ ਵਾਰ ਅਪ ਡਾਊਨ ਕਰਦੇ ਹੋ?
ਇਹ ਟੁੱਟਿਆ ਪਿਆ ਜੀ ਸਰ। ਅਸੀਂ ਤਾਂ ਇੱਧਰੋਂ ਡੇਲੀ ਸਵੇਰੇ ਸ਼ਾਮ ਕਰਦੇ ਹਾਂ ਜੀ।
ਸਵੇਰੇ ਸ਼ਾਮ ਕਰਦੇ ਹੋ।
ਹਾਂ ਜੀ,
ਤੇ ਹੁਣ ਤੁਸੀਂ ਸਰਕਾਰ ਅੱਗੇ ਕੀ ਅਪੀਲ ਕਰਨੀ ਚਾਹੁੰਦੇ ਹੋ ਜੀ?
ਅਸੀਂ ਤਾਂ ਇਹੀ ਕਹਿੰਦੇ ਇਹਦਾ ਹੱਲ ਹੋਣਾ ਚਾਹੀਦਾ ਜੀ, ਬਣਨੀ ਚਾਹੀਦੀ ਹੈ ਸੜਕ, ਇੱਥੋਂ ਖਰਾਬ ਹੈ, ਸੀਵਰੇਜ ਬਣਦਾ।
ਪਾਣੀ ਬਾਹਰ ਨਿਕਲ ਰਿਹਾ ਜੀ।
ਹਰ ਵਾਰੀ ਕਹਿ ਦਿੱਤਾ ਜਾਂਦਾ ਆ, ਕੋਈ ਗੱਲ ਨਹੀਂ ਜੀ, ਹੁਣ ਅਸੀਂ ਅੱਗੇ ਸਰਕਾਰ ਆਵਾਂਗੇ, ਅੱਗੇ ਬਣਾ ਦਾਂਗੇ, ਅੱਗੇ ਇੱਦਾਂ ਕਰ ਦਾਂਗੇ। ਕੋਈ ਨਹੀਂ ਕੁਛ ਕਰਦਾ। ਸਾਡੇ ਬੱਚਿਆਂ ਨੂੰ, ਸਾਨੂੰ ਆਪ ਨੂੰ ਇੰਨੀ ਦਿੱਕਤ, ਇੰਨੀ ਪਰੇਸ਼ਾਨੀ ਆਉਂਦੀ ਆ ਇੰਨੇ ਚਿਰ ਦੀ। ਬੱਚੇ ਇੱਥੇ ਡਿੱਗ ਜਾਂਦੇ ਆ ਸਕੂਟਰੀ ਤੋਂ। ਪਰਸੋਂ ਚੌਥ ਮੁੰਡਾ ਡਿੱਗ ਗਿਆ ਸਾਡਾ ਸਕੂਟਰੀ 'ਤੇ, ਸੱਟਾਂ ਲੱਗੀਆਂ ਉਹਦੇ, ਕਾਫੀ ਸੱਟਾਂ ਲੱਗੀਆਂ ਨੇ। ਪਰ ਕੰਪਲੇਂਟ ਪਾਈ ਅਸੀਂ, ਅਮਨ ਨੂੰ ਵੀ ਕੰਪਲੇਂਟ ਕੀਤੀ, ਇੱਧਰ ਹੈਪੀ ਜੀ ਨੂੰ ਵੀ ਕੀਤੀ ਹੈ, ਭਾਜੀ ਨੂੰ ਵੀ ਕੀਤੀ ਹੈ, ਕੰਪਲੇਂਟ ਕੀਤੀ ਹੈ, ਪਰ ਕੋਈ ਕਹਿੰਦਾ ਨਹੀਂ ਕਿ
ਤੁਸੀਂ ਕਿਸੇ ਅੱਗੇ ਕੰਪਲੇਂਟ ਪਾਈ ਹੈ ਭੈਣ ਜੀ? ਨਹੀਂ, ਇਹ ਕਿੰਨਾ ਦਾ ਏਰੀਆ ਦਾ, ਕਿੰਨਾ ਦੀ ਹੱਦਬੰਦੀ ਦੇ ਵਿੱਚ ਏਰੀਆ ਦਾ, ਕਿਹੜੇ ਕਾਉਂਸਲਰ ਸਾਹਿਬ ਨੇ ਇੱਥੇ?
ਇਹ ਹੈਪੀ ਭਾਜੀ ਉਹਨਾਂ ਦੇ, ਅਮਨ ਭਾਜੀ ਦੇ ਆਉਂਦਾ ਆ।
ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਹਾਂਜੀ, ਹੋਈ ਆ।
ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹ ਕਹਿੰਦੇ ਕੋਈ ਨਹੀਂ ਬਣਾ ਦਾਂਗੇ, ਕੋਈ ਨਹੀਂ ਬਣਾ ਦਾਂਗੇ, ਬਸ ਇੱਦਾਂ ਹੀ ਕਰਦੇ ਰਹਿੰਦੇ ਆ।
ਕਿੰਨੇ ਮਹੀਨੇ ਹੋ ਗਏ ਤੁਹਾਡੇ ਨਾਲ ਗੱਲਬਾਤ ਚੱਲਦੀ ਨੂੰ ਉਹਨਾਂ ਦੀ?
ਹੋ ਗਏ ਸਾਨੂੰ ਛੇ ਕੁ ਮਹੀਨੇ ਤਾਂ ਹੋ ਹੀ ਗਏ ਆ ਸਾਨੂੰ, ਪੰਜ ਛੇ ਮਹੀਨੇ।
ਲਗਾਤਾਰ ਕਰ ਰਹੇ ਹੋ ਗੱਲਬਾਤ?
ਲਗਾਤਾਰ ਨਹੀਂ, ਅਸੀਂ ਚਲੋ ਕਦੀ ਕਦਾਰ ਜਦੋਂ ਸਾਡਾ ਵੀ ਟਾਈਮ ਲੱਗਦਾ, ਅਸੀਂ ਵੀ ਉਦੋਂ ਫੋਨ ਕਰ ਦਈਦਾ। ਹੁਣ ਹਰ ਟਾਈਮ ਅਸੀਂ ਵੀ ਫ੍ਰੀ ਨਹੀਂ ਹੈਗੇ ਕਿ ਉਹਨਾਂ ਨੂੰ ਹੀ ਫੋਨ ਕਰੀ ਜਾਈਏ, ਕਿ ਇੱਕ ਵਾਰੀ ਕਹਿਣ 'ਚ ਹੀ ਉਹਨਾਂ ਨੂੰ ਕਰਾਉਣਾ ਚਾਹੀਦਾ ਕੰਮ, ਕਿ ਸਾਨੂੰ ਕਿੰਨੀ ਦਿੱਕਤਾਂ ਪਰੇਸ਼ਾਨਾਂ ਆਉਂਦੀਆਂ ਨੇ। ਕਦੀ ਪਾਣੀ ਕਿੱਥੇ ਤੱਕ ਖੜ੍ਹ ਜਾਂਦਾ, ਉਹ ਉੱਥੇ ਤੱਕ ਪਾਣੀ ਜਾਂਦਾ ਸੀਵਰੇਜਾਂ ਦਾ, ਬੈਕ ਪਾਣੀ ਇੰਨਾ ਮਾਰਦਾ ਆ। ਕੋਈ ਨਹੀਂ ਹੱਲ ਕਰਦਾ ਸਾਡਾ ਤਾਂ। ਸਾਡੇ ਵਾਰ ਤਾਂ ਸਾਰੇ ਕਹਿ ਦਿੰਦੇ ਆ, ਪਿੱਛੇ ਪਿੱਛੇ ਸਾਰੇ ਸੜਕਾਂ ਬਣ ਰਹੀਆਂ, ਸਭ ਕੁਛ ਬਣ ਰਿਹਾ, ਇੱਥੇ ਤਾਂ ਕੁਛ ਵੀ ਨਹੀਂ ਬਣਦਾ ਪਿਆ।
ਹਾਂ ਭੈਣ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਮੁੱਦੇ ਦੇ ਉੱਤੇ, ਮੈਟਰ 'ਚ?
मुद्दे क्या, ये तो बात सही है, यहाँ तक सब पानी भरा होता है पूरा, और बच्चे आते हैं, कई बार स्कूली बच्चे इसमें गिर गए, राहगीर गिर गए, बहुत ज़्यादा सट लगती, लेकिन लोग सुनते ही नहीं है। बहुत दिन, कम से कम छः महीने तो हो गए इसको ऐसे ही।
ਜਾ ਰਿਹਾ ਵਾ ਤੇ ਟੋਇਆ ਪੈਂਦਾ, ਆਉਣ ਜਾਣ ਵਾਲੀ ਪਬਲਿਕ ਨੂੰ ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈ?
ਹਾਂਜੀ। ਪਰੇਸ਼ਾਨੀ ਤਾਂ ਹੁੰਦੀ ਹੈ ਜੀ। ਕੱਲ੍ਹ ਨੂੰ ਹੋਰ ਬਾਰਿਸ਼।
ਕੀ ਕਹਿਣਾ ਚਾਹੋਗੇ ਇਸ ਮੁੱਦੇ ਤੇ ਤੁਸੀਂ?
ਬਸ ਕਰਾਉਣਾ ਚਾਹੀਦਾ ਵੈਸੇ ਇਹ ਚੀਜ਼ਾਂ, ਕਿਉਂਕਿ
ਤੁਸੀਂ ਕਿੱਥੇ ਰਹਿਣ ਵਾਲੇ, ਆਪਣਾ ਸ਼ੁਭ ਨਾਮ ਕੀ ਹੈ ਬਾਈ ਜੀ?
ਮੇਰਾ ਸ਼ੁਭ ਨਾਮ ਰਮਨ ਭਾਟੀਆ, ਮੈਂ ਹਾਰਾ ਕਲੋਨੀ ਦੇ ਬੈਕ ਸਾਈਡ ਰਹਿੰਦਾ ਵਾਂ।
ਅੱਛਾ ਅੱਛਾ ਜੀ।
ਇੱਥੋਂ ਕਿ- ਕਿੰਨੀ ਕੁ ਵਾਰ ਆਉਣਾ ਜਾਣਾ ਹੁੰਦਾ ਤੁਹਾਡਾ?
ਕਿ ਡੇਲੀ ਤੁਸੀਂ ਕਿੰਨੀ ਵਾਰ ਨਿਕਲਦੇ ਆਉਂਦੇ ਜਾਂਦੇ ਹੋ?
ਵੈਸੇ ਕਾਫੀ ਤਰ੍ਹਾਂ ਆਈ ਜਾਈਦਾ, ਆਵਾਜਾਈ ਚੱਲਦੀ ਰਹਿੰਦੀ ਆ।
ਅੱਛਾ, ਤੁਸੀਂ ਅ, ਕੋਈ ਸ਼ਿਕਾਇਤ ਪਾਈ ਕਿਸੇ ਦੇ ਅੱਗੇ ਵੀ ਇੱਥੇ ਇਹ ਠੀਕ ਹੋਣਾ ਚਾਹੀਦਾ, ਠੀਕ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਬੋਲਣਾ ਤਾਂ ਚਾਹੀਦਾ ਹੀ।
ਇਹ SAHNEWAL ਦੀ ਹੱਦਬੰਦੀ ਦੇ ਅੰਦਰ ਹੈ ਜਾਂ ਨਹੀਂ ਹੈ?
ਇਹ ਤਾਂ ਹੈਗਾ ਹੀ, ਹਾਂਜੀ, ਹੋਣਾ ਚਾਹੀਦਾ ਵਾ।
ਹੋਣਾ ਚਾਹੀਦਾ ਵਾ।
ਹਾਂਜੀ ਹਾਂਜੀ, ਜ਼ਰੂਰ।